ਨੱਚੀਏ ਨਚਾਈਏ ਹੁਨਰ ਦਿਖਾਈਏ।
ਸਤਿ ਸ਼੍ਰੀ ਅਕਾਲ ਜੀ, ਹਨੀ ਮੱਟੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਸਾਂਝੀ ਕਰਨ ਜਾ ਰਿਹਾ। ਸ਼ੋਅ ਨੱਚੀਏ ਨਚਾਈਏ ਹੁਨਰ ਵਿਖਾਈਏ ਦੇ ਸਾਰੇ ਪ੍ਰਤੀਯੋਗੀਆਂ ਨੂੰ ਮੇਰੇ ਵੱਲੋਂ ਆਲ ਦੀ ਬੈਸਟ, ਤੇ ਸਭ ਤੋਂ ਵੱਡੀ ਸ਼ਾਬਾਸ਼ ਬੀਐਨ ਥੀਏਟਰ ਨੂੰ, ਤੇ ਸਪੈਸ਼ਲ thanks ਮੇਰੇ ਵੀਰ ਪ੍ਰਿਤਪਾਲ, ਜਿਹੜਾ ਆਪਣੀ ਟੀਮ ਦੇ ਨਾਲ ਅ, ਪੂਰੇ ਬੱਚਿਆਂ ਦੇ ਵਿੱਚ ਹੁਨਰ ਭਰ ਰਿਹਾ ਹੈ ਤੇ ਸਭ ਦਾ ਮਨੋਰੰਜਨ ਕਰ ਰਿਹਾ ਹੈ। ਤੇ ਉਹਨਾਂ ਬੱਚਿਆਂ ਨੂੰ ਮੇਰੇ ਵੱਲੋਂ ਆਲ ਦੀ ਬੈਸਟ ਜਿਹੜੇ ਪਰਫਾਰਮ ਕਰ ਰਹੇ ਨੇ। ਸੋ ਬੱਚਿਓ, ਹਾਰਨਾ ਹਰਾਉਣਾ, ਜਿੱਤਣਾ ਜਿਤਾਉਣਾ ਵੱਡੀ ਗੱਲ ਨਹੀਂ ਹੁੰਦੀ। ਵੱਡੀ ਗੱਲ ਇਹ ਹੁੰਦੀ ਆ ਕਿ ਤੁਸੀਂ ਆਡੀਅੰਸ ਦੇ ਦਿਲਾਂ ਤੇ ਰਾਜ ਕਰ ਰਹੇ ਹੋ, ਉਹਨਾਂ ਦੇ ਦਿਲ 'ਚ ਆਪਣੀ ਜਗ੍ਹਾ ਬਣਾ ਰਹੇ ਹੋ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਆਲ ਦੀ ਬੈਸਟ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਧੰਨਵਾਦ।
ਵਿਰਸੇ ਦਾ ਮਾਣ ਜ਼ਰੂਰੀ, ਬਿਨ ਵਿਰਸੇ ਕੌਮ ਅਧੂਰੀ। ਵਿਰਸਾ ਹੀ ਸ਼ਾਨ ਵਧਾਵੇ, ਵਿੱਚ ਜੱਗ ਦੇ ਪਹਿਚਾਨ ਦਿਵਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਗੁਣ ਕੌਰ ਪੱਡਾ ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹੋਈ ਹਾਂ ਜੀ ਪੰਜਾਬੀ ਲੋਕ ਨਾਚ ਦੇ ਨਾਲ ਸੰਬੰਧਿਤ ਸਾਡਾ ਪ੍ਰੋਗਰਾਮ ਨੱਚੀਏ ਨਚਾਈਏ ਤੇ ਹੁਨਰ ਵਿਖਾਈਏ।
ਨੱਚੀਏ ਨਚਾਈਏ ਹੁਨਰ ਦਿਖਾਈਏ, ਨੱਚੀਏ ਨਚਾਈਏ।
ਪਿਛਲੇ ਮੁਕਾਬਲੇ ਦੇ ਵਿੱਚ ਇੱਕ ਸੌ ਪੰਜਾਹ ਵੋਟਾਂ ਨਾਲ ਜੇਤੂ ਰਹੀ ਹੈ ਜੀ ਜੈਸ਼ ਨੂਰ ਕੌਰ।
ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਸਪੋਰਟ ਦੇ ਨਾਲ ਮੈਂ ਸੈਮੀਫਾਈਨਲ ਵਿੱਚ ਪਹੁੰਚ ਚੁੱਕੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਝ ਹੀ ਮੇਰੇ ਸਿਰ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਿਓ।
ਸੋ ਦੋਸਤੋ, ਮੁਕਾਬਲਿਆਂ ਦਾ ਪਹਿਲਾ ਰਾਊਂਡ ਖਤਮ ਹੋ ਚੁੱਕਿਆ ਹੈ ਤੇ ਹੁਣ ਸ਼ੁਰੂ ਹੋਣ ਜਾ ਰਿਹਾ ਹੈ semi final round. Semi final ਛੇ ਬੱਚਿਆਂ ਦੇ ਵਿਚਕਾਰ ਹੋਵੇਗਾ। ਚਾਰ ਬੱਚੇ ਉਹ ਅੱਗੇ ਜਾਣਗੇ ਜਿਨ੍ਹਾਂ ਨੂੰ ਤੁਸੀਂ VOTING ਦੇ ਆਧਾਰ ਤੇ ਅੱਗੇ ਭੇਜਿਆ ਹੈ, ਤੇ ਦੋ ਬੱਚੇ ਉਹ ਜਿਨ੍ਹਾਂ ਨੂੰ ਸਾਡੇ ਜੱਜ ਸਾਹਿਬਾਨ ਉਹਨਾਂ ਦੀ ਪੇਸ਼ਕਾਰੀ ਦੇ ਆਧਾਰ ਤੇ ਅੱਗੇ ਭੇਜਣਗੇ।
ਤੁਹਾਡੀ VOTING ਦੇ ਆਧਾਰ ਤੇ ਸੈਮੀਫਾਈਨਲ 'ਚ ਪਹੁੰਚੇ ਆ ਜੀ ਸਹਿਜਦੀਪ ਸਿੰਘ, ਹਰਕੀਰਤ ਕੌਰ, ਮੰਨਤ ਰੂਪ ਕੌਰ ਅਤੇ ਜੈਸ਼ ਨੂਰ ਕੌਰ।
ਮੈਨੂੰ ਪਤਾ ਹੈ ਦੋਸਤੋ, ਹੁਣ ਤੁਹਾਡੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਨੇ, ਕਿਉਂਕਿ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਉਹ ਕਿਹੜੇ ਦੋ ਬੱਚੇ ਨੇ ਜਿਹੜੇ ਉਹਨਾਂ ਦੀ ਪੇਸ਼ਕਾਰੀ ਦੇ ਆਧਾਰ ਤੇ ਅੱਗੇ ਜਾਣਗੇ। ਸੋ ਆਓ ਮਿਲਦੇ ਹਾਂ ਆਪਣੇ ਜੱਜ ਸਾਹਿਬਾਨਾਂ ਨੂੰ ਤੇ ਉਹਨਾਂ ਕੋਲ ਸੁਣਦੇ ਹਾਂ ਕਿ ਕਿਹੜੇ ਉਹ ਦੋ ਬੱਚੇ ਨੇ ਜਿਹੜੇ ਅੱਗੇ ਜਾਣਗੇ।
ਪੰਜਾਬ ਤੇ ਪੰਜਾਬੀਅਤ ਦਾ ਮਾਣ, ਵਿਰਸੇ ਦਾ ਵਾਰਸ, ਅੰਤਰਰਾਸ਼ਟਰੀ ਕਲਚਰਲ ਕੋਚ ਪਾਲ ਸਿੰਘ ਸਮਾਊ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਲੋਕ ਨਾਚਾਂ ਨੂੰ ਵਿਸ਼ਵ ਪੱਧਰ ਤੱਕ ਕਾਇਮ ਕੀਤਾ, ਜਿਨ੍ਹਾਂ ਨੇ ਹਜ਼ਾਰਾਂ ਵਿਦਿਆਰਥੀਆਂ ਨੂੰ ਪੰਜਾਬੀ ਵਿਰਸੇ ਨਾਲ ਜੋੜਿਆ। ਅਨੇਕਾਂ ਐਵਾਰਡ ਜੇਤੂ ਪਾਲ ਸਿੰਘ ਸਮਾਊ ਜੀ ਕੋਲੋਂ ਨੱਚੀਏ ਨਚਾਈਏ ਹੁਨਰ ਦਿਖਾਈਏ ਦੀ ਜੱਜਮੈਂਟ ਕਰਾਉਂਦੇ ਹੋਏ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ।
ਜੱਜਮੈਂਟ ਤੋਂ ਪਹਿਲਾਂ ਆਓ ਦੇਖੀਏ ਪੰਜਾਬੀ ਵਿਰਸੇ ਨਾਲ ਸੰਬੰਧਿਤ ਉਹਨਾਂ ਦੀ ਇੱਕ ਪੇਸ਼ਕਾਰੀ।
ਉਹ ਲਿਆਉਣਾ ਕਰਨਾ ਕੀ ਸੀ? ਅੱਛਾ। ਲਿਆਏ ਬੋਕ ਦੀਆਂ ਟੰਗਾਂ ਨੀ ਵਿੱਚ ਵੇੜੇ ਦੇ, ਪੋਰਾ ਪੋਰਾ ਪੰਡਾ ਨੀ ਵਿੱਚ ਵੇੜੇ ਦੇ, ਪੋਰਾ ਪੋਰਾ ਪੰਡਾ ਨੀ ਵਿੱਚ ਵੇੜੇ ਦੇ, ਓ ਪੋਰਾ ਪੋਰਾ ਪੰਡਾ ਨੀ ਵਿੱਚ ਵੇੜੇ ਦੇ, ਪੋਰਾ ਪੋਰਾ ਪੰਡਾ ਨੀ ਵਿੱਚ ਵੇੜੇ ਦੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਪਾਲ ਸਿੰਘ ਸਮਾਊ। ਤੁਹਾਨੂੰ ਪਤਾ ਇੱਕ ਮਹਾ ਮੁਕਾਬਲਾ ਚੱਲ ਰਿਹਾ ਆਨਲਾਈਨ, ਆਓ ਨੱਚੀਏ ਨਚਾਈਏ ਤੇ ਹੁਨਰ ਵਿਖਾਈਏ। ਇਸ ਮੁਕਾਬਲੇ ਦੀ ਇੱਕ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਸੀ, ਜਿਹਨੂੰ ਮੈਂ ਬੜੀ ਇਮਾਨਦਾਰੀ ਤੇ ਬੜੀ ਸਿੱਦਤ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰੀ ਹੈ। ਇਸ ਮੁਕਾਬਲੇ ਦੇ ਵਿੱਚ ਜੋ ਰਿਜ਼ਲਟ ਸੀਗੇ ਉਹ ਬਹੁਤ ਸਾਰੇ VOTING ਦੇ ਵਿੱਚ ਸੀਗੇ, VOTING ਤੋਂ ਕੁਝ ਬੱਚਿਆਂ ਦੇ ਟੈਲੈਂਟ ਦੇ ਆਧਾਰ 'ਤੇ ਸੀ। ਸੋ ਮੇਰੇ ਕੋਲੇ ਚਾਰ ਬੱਚਿਆਂ ਦਾ ਜਿਹੜਾ ਸੀ ਉਹ ਪਰਫੋਰਮੇ ਮੇਰੇ ਕੋਲ ਚਾਰ ਬੱਚਿਆਂ ਦੇ ਆਏ ਸੀ, ਚਾਰ ਬੱਚਿਆਂ ਦੀਆਂ ਵੀਡੀਓਜ਼ ਆਈਆਂ ਸੀਗੀਆਂ। ਪਹਿਲਾਂ ਮੈਂ ਰਿਜ਼ਲਟ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਵੀ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦੇ ਜਿੱਤਣ ਜਿੱਤਣ ਹਰ ਕੋਈ ਕਹਿੰਦਾ, ਹਾਰ ਨਾ ਮੰਨ ਸਰੀਰਾ, ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਸੋ ਕੋਈ ਵੀ ਬੱਚਾ ਜਿੱਤਦਾ ਨਹੀਂ, ਕੋਈ ਹਾਰਦਾ ਨਹੀਂ। ਜਦੋਂ ਅਸੀਂ ਇਹੋ ਜਿਹੇ ਚੈਨਲਾਂ ਦੇ ਉੱਤੇ ਮੁਕਾਬਲਿਆਂ ਦੇ ਵਿੱਚ ਆ ਜਾਂਦੇ ਹਾਂ ਤਾਂ ਉੱਥੇ ਆਉਣਾ ਹੀ ਬਹੁਤ ਵੱਡੀ ਗੱਲ ਆ। ਤਾਂ ਸਾਰੇ ਬੱਚੇ ਵਧਾਈ ਦੇ ਪਾਤਰ ਨੇ। ਜੋ ਬੱਚਾ ਰਹਿ ਜਾਂਦਾ ਮਾੜਾ ਮੋਟਾ ਕਿਸੇ ਫਰਕ ਨਾਲ ਰਹਿ ਜਾਂਦਾ, ਤਾਂ ਉਹਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਉਹਨੂੰ ਮਿਹਨਤ ਕਰਨੀ ਚਾਹੀਦੀ ਹੈ, ਅੱਗੇ ਵੀ ਮਿਹਨਤ ਕਰਕੇ ਆਉਣਾ ਚਾਹੀਦਾ। ਸੋ ਮੇਰੇ ਕੋਲ ਚਾਰ ਵੀਡੀਓ ਆਈਆਂ ਸੀਗੀਆਂ, ਪਰ ਦਿਲ ਨਹੀਂ ਕਰਦਾ ਕਿਸੇ ਬੱਚੇ ਨੂੰ ਆਪਾਂ ਪਿੱਛੇ ਕਰੀਏ, ਤੇ ਮੇਰੇ ਲਈ ਚਾਰੇ ਬੱਚੇ ਹੀ ਵਿਨਰ ਸੀ। ਬਹੁਤ ਅੱਛੀ ਪਰਫਾਰਮੈਂਸ ਚਾਰੇ ਬੱਚਿਆਂ ਦੀ, ਬਹੁਤ ਸੋਹਣਾ ਬੱਚਿਆਂ ਨੇ ਆਪਣਾ ਪੇਸ਼ਕਾਰੀ ਦਿੱਤੀ ਸੀ। ਪਰ ਇਸ ਚੈਨਲ ਦੇ ਕੁਝ ਰੂਲ ਨੇ, ਰੂਲਾਂ ਦੇ ਅਨੁਸਾਰ ਉਹਨਾਂ ਨੇ ਇੱਕ ਲੜਕੀ ਤੇ ਇੱਕ ਲੜਕਾ ਅਗਲੇ ਰਾਊਂਡ ਦੇ ਵਿੱਚ ਭੇਜਣਾ ਸੀ। ਸੋ ਉਹਨਾਂ ਦੇ ਵਿੱਚੋਂ ਉੱਨੀ ਇੱਕੀ ਦਾ ਫਰਕ ਸੀ। ਜੇ ਲੜਕੀਆਂ ਦੀ ਗੱਲ ਕਰਾਂ ਤਾਂ ਮਾਨਸੀ ਬਾ ਕਮਾਲ ਉਸ ਬੱਚੀ ਨੇ ਡਾਂਸ ਕਰਿਆ, ਉਸ ਬੱਚੀ ਦੀ ਮੂਵਮੈਂਟ, ਉਸ ਬੱਚੀ ਦੇ ਗੀਤ ਦੀ ਸਿਲੈਕਸ਼ਨ ਬਹੁਤ ਅੱਛੀ ਸੀ। ਤੇ ਉਸ ਤੋਂ ਬਾਅਦ ਜਸਕੀਰਤਪਾਲ ਸਿੰਘ, ਉਹਨਾਂ ਦੋਨੇ ਬੱਚਿਆਂ ਨੂੰ ਮੇਰੇ ਵੱਲੋਂ ਇਸ ਪ੍ਰੋਗਰਾਮ ਦੇ ਅਗਲੇ ਰਾਊਂਡ ਦੇ ਵਿੱਚ ਜਾਣ ਦੇ ਲਈ ਉਹਨਾਂ ਦੀ ਚੋਣ ਹੋਈ ਹੈ। ਸਤਿ ਸ਼੍ਰੀ ਅਕਾਲ ਜੀ।
ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਉਹਨਾਂ ਅੱਠ ਬੱਚਿਆਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਆਪਣੀ ਕਲਾ ਰਾਹੀਂ ਸਿਖਰ ਤੇ ਪਹੁੰਚਾਇਆ ਹੈ। ਹੁਣ ਇਹ ਬੱਚੇ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਗਿੱਧਾ ਪੇਸ਼ ਕਰਨ ਜਾ ਰਹੇ ਹਨ।
ਪੀਲੀ।
ਰਾਈ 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 ਰਸਤਾ ਛੋੜ ਦੇ। ਉੱਚਾ ਬੁਰਜ ਬਰੋਬਰ ਮੋਰੀ ਦੀਵਾ ਕਿਸ ਬਿਧ ਧਰੀਏ, ਵੇ ਚਾਰੇ ਨੈਣ ਕਟਾਵੜ ਹੋ ਗਏ।
ਮੇਰਾ ਨਾਮ ਮਾਨਸੀ ਹੈ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਵੋਟ ਕਰਕੇ ਹੁਨਰ ਦਿਖਾਉਣ ਦਾ ਮੌਕਾ ਦਿੱਤਾ ਹੈ।
ਸਤਿ ਸ਼੍ਰੀ ਅਕਾਲ, ਮੈਂ ਜਸਕੀਰਤਪਾਲ ਸਿੰਘ ਆਪ ਸਭ ਦਾ ਤੇ ਜੱਜ ਸਾਹਿਬਾਨ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਤੇ ਸੈਮੀਫਾਈਨਲ 'ਚ ਪਹੁੰਚਾਇਆ।
ਗਿੱਧਾ ਭੰਗੜਾ ਸ਼ਾਨ ਹੈ ਸਾਡਾ, ਲੁੱਡੀ ਸੰਮੀ ਮਾਨ ਹੈ ਸਾਡਾ, ਇਕੱਠੇ ਹੋ ਕੇ ਪਾਈਏ ਝੂਮਰ, ਵਿਰਸਾ ਹੈ ਮਹਾਨ ਸਾਡਾ। ਪੰਜਾਬ ਦੇ ਪ੍ਰਸਿੱਧ ਲੋਕ ਨਾਚ ਲੁੱਡੀ, ਸੰਮੀ ਅਤੇ ਝੂਮਰ ਨੂੰ ਸੈਮੀ ਫਾਈਨਲ ਦੇ ਵਿੱਚ ਜਲਦ ਲੈ ਕੇ ਹਾਜ਼ਰ ਹੋਵਾਂਗੀ ਜੀ। ਤਦ ਤੱਕ ਦਿਓ ਮੈਨੂੰ ਇਜਾਜ਼ਤ ਤੇ ਦੇਖਦੇ ਰਹੋ ਸਾਡਾ ਸ਼ੋਅ ਨੱਚੀਏ ਨਚਾਈਏ ਤੇ ਹੁਨਰ ਵਿਖਾਈਏ।
ਨੱਚੀਏ ਨਚਾਈਏ ਹੁਨਰ ਦਿਖਾਈਏ, ਨੱਚੀਏ ਨਚਾਈਏ।